ਜ਼ਿੰਦਗੀ ਦੇ ਵਿੱਚ ਕਈ ਅਜਿਹੇ ਫੈਸਲੇ ਲਏ ਜਾਂਦੇ ਆ ਜਿਹੜੇ ਨਾ ਚਾਹ ਕੇ ਵੀ ਬੰਦੇ ਦੀ ਬਹੁਤ ਜ਼ਿਆਦਾ ਬਦਨਾਮੀ ਕਰਾ ਦਿੰਦੇ ਆ। ਜਿੰਨੀ ਤੇਜ਼ੀ ਦੇ ਨਾਲ ਕਿਸੇ ਨੂੰ ਦੌਲਤ ਸ਼ੋਹਰਤ ਮਿਲਦੀ ਆ, ਉਸ ਤੋਂ ਬਾਅਦ ਜਦੋਂ ਇੱਕਦਮ ਮਾੜਾ ਸਮਾਂ ਆਉਂਦਾ ਤੇ ਲੋਕ ਨਫ਼ਰਤ ਕਰਨ ਲੱਗਦੇ ਆ ਤੇ ਮਜ਼ਾਕ ਕਰਨ ਲੱਗਦੇ ਆ। ਅਜਿਹਾ ਹੀ ਹੋਇਆ ਵਿਲਡਰ ਗਰਲ ਦੇ ਨਾਲ। brownkudi ਵਿਲਡਰ ਗਰਲ ਜਿਹੜੀ ਆਪਣੇ ਪਿਓ ਦੇ ਨਾਲ ਜਿਹੜੇ ਖੇਤੀਬਾੜੀ ਦੇ ਸੰਦ ਬਣਾਉਣ ਦੇ ਵਿੱਚ ਉਸਨੇ ਪ੍ਰਸਿੱਧੀ ਹਾਸਲ ਕੀਤੀ, ਲੋਕਾਂ ਨੇ ਮਨਾਂ ਮੂੰਹੀਂ ਪਿਆਰ ਦਿੱਤਾ, ਦਿਨਾਂ ਦੇ ਵਿੱਚ ਸਟਾਰ ਬਣ ਗਈ ਤੇ ਉਹ ਕੁੜੀ ਨੇ ਵੀ ਲੋਕਾਂ ਤੋਂ ਕੁਝ ਨਹੀਂ ਲੁਕੋ ਕੇ ਰੱਖਿਆ। ਉਸਨੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਪਰਤਾਂ ਲੋਕਾਂ ਦੇ ਸਾਹਮਣੇ ਖੋਲ੍ਹ ਕੇ ਰੱਖ ਦਿੱਤੀਆਂ, ਕਿਉਂ ਤਲਾਕ ਹੋਇਆ, ਇੱਕ ਬੱਚਾ, ਤੇ ਉਸਨੇ ਸ਼ਰੇਆਮ ਇਹ ਗੱਲ ਆਖੀ ਕਿ ਜੇਕਰ ਉਹ ਹੋਰ ਕਿਸੇ ਮੁੰਡੇ ਦੇ ਨਾਲ ਵਿਆਹ ਕਰਵਾ ਲੇਗੀ ਤੇ ਉਹ ਉਸਦੇ ਮੁੰਡੇ ਨੂੰ ਐਕਸੈਪਟ ਨਹੀਂ ਕਰੇਗਾ, ਇਸ ਕਰਕੇ ਉਹ ਕਿਸੇ ਹੋਰ ਦੇ ਨਾਲ ਵਿਆਹ ਨਹੀਂ ਕਰਵਾਉਂਦੀ ਕਿਉਂਕਿ ਉਹ ਆਪਣੇ ਬੱਚੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹੈ। ਇਹ ਗੱਲ ਜਦੋਂ ਲੋਕਾਂ ਨੇ ਉਸਦੇ ਮੂੰਹੋਂ ਸੁਣੀ ਤੇ ਲੋਕਾਂ ਦੇ ਜਿਹੜਾ ਉਸਦੀ ਇੱਜ਼ਤ ਦੇ ਲਈ ਬਹੁਤ ਜ਼ਿਆਦਾ ਜਿਹੜਾ ਸਿਰ ਝੁੱਕ ਗਿਆ, ਉਸਨੂੰ ਬਹੁਤ ਇੱਜ਼ਤ ਮਾਣ ਦਿੱਤਾ ਲੋਕਾਂ ਨੇ। ਤੇ ਹੁਣ ਇੱਕ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਵੀਡੀਓ, ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਵਿਲਡਰ ਗਰਲ browngirl ਜਿਹੜੀ ਕੁੜੀ ਹੈ ਉਹਨੇ ਵਿਆਹ ਕਰਵਾ ਲਿਆ ਤੇ ਮੁੰਡਾ ਰੋ ਰਿਹਾ। ਦਰਅਸਲ ਇਹ ਸਾਰੀ ਗੱਲ ਤੁਹਾਨੂੰ ਦੱਸਦੇ ਹਾਂ ਆਖਰ ਹੋਇਆ ਕੀ ਹੈ, ਇਹ ਗੱਲ ਦੇ ਪਿੱਛੇ ਕੀ ਆ। ਤੁਹਾਨੂੰ ਦੱਸ ਦਿੰਨੇ ਆ ਕਿ ਕੁੜੀ ਨੇ ਵਿਆਹ ਨਹੀਂ ਕਰਵਾਇਆ। ਇਸ ਦੀ ਭੈਣ ਆ ਜਿਹੜੀ, ਇਹ ਤਿੰਨ ਭੈਣਾਂ ਤੇ ਇੱਕ ਭੈਣ ਇਸ ਦੀ ਆਸਟ੍ਰੇਲੀਆ, ਇੱਕ ਪੰਜਾਬ ਪੁਲਿਸ ਦੇ ਵਿੱਚ ਆ ਤੇ ਇਹ ਆਪਣੇ ਪਿਓ ਦੇ ਨਾਲ ਹੱਥ ਪੜੱਤੀ ਪਾਉਂਦੀ ਆ, ਜਿਹੜਾ ਉਹ ਕੰਮ ਕਰਦਾ, ਪਿਤਾ ਪੁਰਖੀ ਕੰਮ ਆ ਸੰਦ ਬਣਾਉਣ ਦਾ। ਤੇ ਜਦੋਂ ਇਹ ਕੁੜੀ ਨੇ ਇਹ ਗੱਲ ਹੋਈ, ਵਿਆਹ ਦੀ ਖਬਰ ਉੱਡੀ, ਤੇ ਉਹ ਭੈਣ ਦਾ ਵਿਆਹ ਸੀ, ਇਸ ਕੁੜੀ ਦਾ ਵਿਆਹ ਨਹੀਂ ਸੀ।